ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਅਹਿਮ ਵਿਸ਼ੇ ਤੇ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ। ਇਹ ਜਾਣਕਾਰੀ ਕੋਈ ਇਕੱਲੇ ਰਾਜਪੁਰੇ ਵਾਸਤੇ ਨਹੀਂ ਹੈਗੀ, ਇਹ ਪੂਰੇ ਰਾਜਪੁਰੇ ਵਾਸਤੇ, ਪੂਰੇ ਭਾਰਤ ਵਾਸਤੇ, ਕਿਉਂਕਿ ਜਿਹੜੇ ਬੱਚੇ ਨੇ ਉਹ ਹਰ ਇੱਕ ਘਰ 'ਚ ਨੇ, ਹਰ ਇੱਕ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ ਤੇ ਕਿਤਾਬਾਂ ਲੈਂਦੇ ਨੇ। ਤੇ ਆਪਾਂ ਸਾਰੇ ਜਿਹੜੇ ਲੋਕ ਹੈ, ਮੈਂ ਤਾਂ ਖਾਸ ਕਰਕੇ ਪਹਿਲਾਂ ਰਾਜਪੁਰੇ ਵਾਲਿਆਂ ਨੂੰ ਬੇਨਤੀ ਕਰਦਾ, ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਕਿ ਜਦੋਂ ਕਿਤਾਬਾਂ ਦੀ ਲਿਸਟਾਂ ਆਊਟ ਹੋ ਜਾਂਦੀਆਂ ਜਾਂ ਜਦੋਂ ਤੁਸੀਂ ਕਿਤਾਬਾਂ ਖਰੀਦਣ ਜਾਂਦੇ ਹੋ, ਉਦੋਂ ਆਪਾਂ ਸਾਰੇ ਕਹਿੰਦੇ ਆ ਕਿ ਕਿਤਾਬਾਂ ਬਹੁਤ ਮਹਿੰਗੀਆਂ ਜੀ, ਇਹ ਪੰਜਾਹ ਪਰਸੈਂਟ ਲੈਸ ਦੀਆਂ, ਇਹ ਸੱਤਰ ਦੀਆਂ, ਇਹ ਲੋਕੀ ਲੁੱਟ ਰਹੇ ਆ ਜੀ, ਇਹ ਹੈ ਉਹ ਹੈ। ਅੱਜ ਮੈਂ ਤੁਹਾਨੂੰ ਜਿਹੜਾ ਦੱਸਣ ਲੱਗਿਆ, ਇੱਕ ਮੇਰੀ ਬੇਨਤੀ ਹੈ ਕਿ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਅਤੇ ਜਿਹੜਾ ਵੀ ਬੁੱਕ ਮਾਫੀਆ ਹੈ ਇਹਨੂੰ ਖਤਮ ਕਰਨ ਵਾਸਤੇ ਵੱਧ ਤੋਂ ਵੱਧ ਜਿਹੜੀ ਵੀਡੀਓ ਹੈ ਇਹਨੂੰ ਸ਼ੇਅਰ ਕਰੋ, ਤਾਂ ਕਿ ਸਕੂਲਾਂ ਵਾਲਿਆਂ ਨੂੰ ਪਤਾ ਲੱਗ ਸਕੇ ਕਿ ਕਿੰਨੇ ਲੋਕਾਂ ਨੂੰ ਜਾਗਰਤੀ ਹੋ ਗਈ ਤੇ ਖਾਸ ਕਰਕੇ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਹ ਜਿਹੜਾ ਮਾਫੀਆ ਹੈ ਕਿਵੇਂ ਕੰਮ ਕਰਦਾ ਹੈ, ਕਿਵੇਂ ਲੁੱਟ ਰਿਹਾ ਹੈ ਤੇ ਕਿਵੇਂ ਇਹਦਾ ਬਚਾਅ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਇਹ ਕੰਮ ਕਿਵੇਂ ਕਰਦਾ। ਇਹਦੇ ਵੀਰ ਜੀ ਦੋ ਤਰੀਕੇ ਹੈ। ਜਿਹੜਾ ਪਹਿਲਾ ਤਰੀਕਾ ਜਿਹੜਾ ਪ੍ਰਚਲਿਤ ਸੀਗਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਤੇ ਹੁਣ ਵੀ ਨੱਬੇ ਪਰਸੈਂਟ ਏਰੀਆ ਦੇ ਵਿੱਚ ਉਹੀ ਪ੍ਰਚਲਿਤ ਹੈ, ਉਹ ਇਹ ਹੈ ਕਿ ਇੱਕ ਦੁਕਾਨਦਾਰ ਹੁੰਦਾ, ਉਹਦੇ ਕੋਲ ਪਬਲਿਸ਼ਰ ਆਉਂਦੇ ਨੇ, ਉਹ ਸਕੂਲ 'ਚ ਕਿਤਾਬਾਂ ਲਗਾਉਂਦਾ ਤੇ ਉਹ ਜਿਹੜੀਆਂ ਕਿਤਾਬਾਂ ਨੇ, ਜਿਹੜੀਆਂ ਕਿਤਾਬਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਮੇਨ, ਜਿਹੜੀਆਂ ਮੇਨ ਸਬਜੈਕਟ ਦੀਆਂ ਕਿਤਾਬਾਂ, ਬ੍ਰਾਂਡਡ ਕਿਤਾਬਾਂ ਕਹਿੰਦੇ ਆ, ਜਿਨ੍ਹਾਂ 'ਚ ਨਾਮਵਰ ਪਬਲੀਕੇਸ਼ਨ ਹੁੰਦੇ ਨੇ, ਜਿਨ੍ਹਾਂ ਦਾ ਮਤਲਬ ਕਿ ਪੂਰੇ ਇੰਡੀਆ 'ਚ ਬਿਜ਼ਨਸ ਹੁੰਦਾ, ਵੱਡੇ ਬ੍ਰਾਂਡ ਨੇ, ਉਹਨਾਂ ਦੇ ਜਿਹੜੇ ਡਿਸਕਾਊਂਟ ਨੇ ਸਿਰਫ ਇੱਕ ਦੋ ਪਬਲਿਸ਼ਰਾਂ ਨੂੰ ਛੱਡ ਕੇ ਤਕਰੀਬਨ ਸਾਰੇ ਪੰਜਾਹ ਪਰਸੈਂਟ ਤੱਕ ਪਹੁੰਚਦੇ ਨੇ। ਇੱਕ ਹੁੰਦੇ ਆ ਵੀਰ ਜੀ ਨੌਨ ਬ੍ਰਾਂਡਡ, ਜਿਵੇਂ ਮੇਰਠ ਦਾ ਲਾ ਲਓ ਮਾਲ, ਠੀਕ ਹੈ, ਉਹਨਾਂ ਦੇ ਤਕਰੀਬਨ ਮਾਲ ਜਿਹੜਾ ਉਹ ਸੱਤਰ ਪਲੱਸ ਪੰਜ ਪਰਸੈਂਟ ਸੀਡੀ ਤੇ ਚੱਲਦਾ, ਯਾਨੀ ਕਿ ਬਹੱਤਰ ਤਿਹੱਤਰ ਪਰਸੈਂਟ ਲੈਸ ਤੇ ਚੱਲਦਾ ਵੀਰ ਜੀ। ਯਾਨੀ ਕਿ ਯਾਨੀ ਕਿ ਜੇ ਕਿਤਾਬ ਦੇ ਅਗਰ ਸੌ ਰੁਪਏ ਪ੍ਰਿੰਟ ਹੈ ਤਾਂ ਉਹ ਸਤਾਈ ਰੁਪਏ ਦੀ ਦੁਕਾਨਦਾਰ ਨੂੰ ਆਉਂਦੀ ਹੈ। ਤੇ ਜਿਹੜੀ ਪੰਜਾਹ ਪਰਸੈਂਟ ਜਿਹੜੇ ਬ੍ਰਾਂਡ ਨੇ ਉਹ ਸੌ ਰੁਪਏ ਦੀ ਕਿਤਾਬ ਪੰਜਾਹ ਰੁਪਏ ਦੀ ਆਉਂਦੀ ਹੈ। ਹੁਣ ਇਹ ਜਿਹੜਾ ਪ੍ਰਚਲਿਤ ਆਪਾਂ ਜਿਹੜਾ ਪਹਿਲਾ ਤਰੀਕਾ ਤੁਹਾਨੂੰ ਦੱਸ ਰਹੇ ਹਾਂ ਉਹ ਇਸ ਤਰ੍ਹਾਂ ਹੈ ਕਿ ਦੁਕਾਨਦਾਰ ਨੂੰ ਮਾਲ ਆ ਗਿਆ, ਪੰਜਾਹ ਪਰਸੈਂਟ ਲੈਸ ਵਾਲਾ ਵੀ ਆ ਗਿਆ, ਸੱਠ ਵਾਲਾ ਵੀ ਆ ਗਿਆ, ਸੱਤਰ ਵਾਲਾ ਵੀ ਆ ਗਿਆ। ਜਿਹੜਾ ਸਪਲਾਈ ਵਾਲਾ ਮਾਲ ਹੈ, ਕੋਈ ਵੀ ਕਿਤਾਬ ਪੰਜਾਹ ਪਰਸੈਂਟ ਡਿਸਕਾਊਂਟ ਤੋਂ ਘੱਟ ਦੁਕਾਨਦਾਰ ਨਹੀਂ ਲੈਂਦਾ। ਤੇ ਉਹ ਕੀ ਕਰਦਾ, ਉਹ ਸਕੂਲ ਨੂੰ ਚਾਲੀ ਪਰਸੈਂਟ ਤੇ ਪੰਤਾਲੀ ਪਰਸੈਂਟ ਤੇ ਸਕੂਲ ਨੂੰ ਦੇ ਦਿੰਦਾ, ਸਪਲਾਈ ਕਰ ਦਿੰਦਾ। ਪੰਜ ਚਾਰ ਪਰਸੈਂਟ ਦੁਕਾਨਦਾਰ ਦਾ ਖਰਚਾ ਹੋ ਜਾਂਦਾ ਤੇ ਦੁਕਾਨਦਾਰ ਨੂੰ ਕੁੱਲ ਮਿਲਾ ਕੇ ਅਗਰ ਪਚਵੰਜਾ ਪਰਸੈਂਟ ਦੀ ਐਵਰੇਜ ਆ ਗਈ ਜਾਂ ਚੁਰੰਜਾ ਦੀ ਆ ਗਈ, ਪੰਤਾਲੀ ਪਰਸੈਂਟ ਅਠਤਾਲੀ ਪਰਸੈਂਟ ਉਹਨੇ ਸਕੂਲ ਨੂੰ ਦਿੱਤਾ, ਤਿੰਨ ਚਾਰ ਪਰਸੈਂਟ ਉਹਦਾ ਖਰਚਾ ਹੋ ਗਿਆ, ਦੁਕਾਨਦਾਰ ਨੂੰ ਬਚੇ ਪੰਜ ਸੱਤ ਪਰਸੈਂਟ। ਇਹ ਤਾਂ ਜਾਂਦਾ ਵੀਰ ਜੀ ਸਾਰਾ ਮਾਲ ਮਤਲਬ ਕਿ ਸਕੂਲ ਨੂੰ ਸਪਲਾਈ ਹੋ ਜਾਂਦਾ। ਸਕੂਲ ਵਾਲੇ ਫਿਰ ਆਪਣੇ ਆਪ ਹੀ ਆਪਣੇ ਟੀਚਰਾਂ ਤੋਂ ਸੈੱਟ ਬਣਵਾ ਕੇ ਤੇ ਆਪਣੇ ਪੇਰੈਂਟਸ ਨੂੰ ਦੇ ਦਿੰਦੇ ਆ। ਨੱਬੇ ਪਰਸੈਂਟ ਇਸ ਤਰ੍ਹਾਂ ਹੀ ਚੱਲਦਾ। ਜਾਂ ਇੱਕ ਤਰੀਕਾ ਦੂਜਾ ਜਿਹੜਾ ਥੋੜਾ ਜਿਹਾ ਕਿ ਡਿਫਰੈਂਟ ਹੈ, ਹੈਗਾ ਸੇਮ ਹੀ ਹੈ, ਕਿ ਉਹ ਕੋਈ ਵੀ ਜਿਹੜਾ ਸਕੂਲ ਹੈ ਜਿਸ ਦਾ ਮਾਲ ਇੱਕ ਦੁਕਾਨਦਾਰ ਵੇਚ ਰਿਹਾ, ਕੋਈ ਵੀ ਸਕੂਲ ਜਿਹਦਾ ਮਾਲ ਇੱਕ ਦੁਕਾਨਦਾਰ ਵੇਚ ਰਿਹਾ, ਉਹਦੇ ਤੋਂ ਸਕੂਲ ਵਾਲੇ ਚਾਲੀ ਪਰਸੈਂਟ ਕਮਿਸ਼ਨ ਲੈਂਦੇ ਨੇ ਪ੍ਰਿੰਟ ਰੇਟ ਦਾ, ਚਾਲੀ ਪਰਸੈਂਟ। ਤੇ ਉਹ ਉਹਨੂੰ ਪੰਜਾਹ ਜਾਂ ਪਚਵੰਜਾ ਪਰਸੈਂਟ ਐਵਰੇਜ ਤੇ ਮਾਲ ਆਂਦਾ ਦੁਕਾਨਦਾਰ ਨੂੰ, ਪੰਜ ਪਰਸੈਂਟ ਉਹਦਾ ਖਰਚਾ ਹੋ ਗਿਆ, ਦਸ ਪਰਸੈਂਟ ਉਹਦੀ ਪ੍ਰੋਫਿਟ ਹੋ ਗਈ। ਇਹ ਜ਼ਰੂਰ ਹੋ ਸਕਦਾ ਵੀ ਜੇਕਰ ਕੋਈ ਹੁਣ ਜਦੋਂ ਦੇ ਅਸੀਂ ਲੱਗੇ ਆ ਪਿਛਲੇ ਸੱਤ ਅੱਠ ਦਸ ਸਾਲ ਤੋਂ, ਤੇ ਕਈ ਜਗ੍ਹਾ ਤੇ ਰਾਜਪੁਰੇ ਤੋਂ ਜਿਹੜੀ ਚੰਗਿਆੜੀ ਆ ਉਹ ਪੂਰੇ ਪੰਜਾਬ 'ਚ ਫੈਲੀ ਹੈ, ਸਾਨੂੰ ਅੱਜ ਗਿਆਰਾਂ ਸਾਲ ਹੋ ਗਏ। ਹੁਣ ਕਿਤੇ ਕਿਤੇ ਸਕੂਲਾਂ ਵਾਲੇ ਪੇਰੈਂਟਸ ਨੂੰ ਦਸ ਪਰਸੈਂਟ ਡਿਸਕਾਊਂਟ ਕਟਾਉਣ ਲੱਗ ਗਏ ਨੇ, ਸਿਰਫ ਦਸ ਪਰਸੈਂਟ। ਉਹ ਫਿਰ ਕੀ ਕਰਦੇ ਨੇ, ਤੀਹ ਪਰਸੈਂਟ ਸਕੂਲ ਵਾਲੇ ਲੈ ਲੈਂਦੇ ਨੇ, ਦਸ ਪਰਸੈਂਟ ਪੇਰੈਂਟਸ ਨੂੰ ਕਟਾਤਾ, ਚਾਲੀ ਦਸ ਪਰਸੈਂਟ ਦੁਕਾਨਦਾਰ ਨੂੰ ਬਚਦਾ। ਤੇ ਜਿੱਥੇ ਪ੍ਰਿੰਟ ਰੇਟ ਤੇ ਵਿਕਦਾ, ਚਾਹੇ ਦਸ ਤੇ ਵਿਕਦਾ, ਜੁੱਤੀਆਂ ਖਾਣ ਨੂੰ ਸਿਰਫ ਦੁਕਾਨਦਾਰ ਹੁੰਦਾ, ਸਕੂਲ ਵਾਲੇ ਚਾਲੀ ਪੰਤਾਲੀ ਪਰਸੈਂਟ ਲੈ ਲੈਂਦੇ। ਹੁਣ ਗੱਲ ਕਰੀਏ ਆਪਾਂ ਆਪਣੇ ਹਲਕੇ ਦੀ, ਜਿਵੇਂ ਰਾਜਪੁਰਾ ਲਗਾ ਲਓ ਜਾਂ ਜਿੱਥੇ ਲਿਸਟਾਂ ਓਪਨ ਹਨ, ਜਿੱਥੇ ਇੱਕ ਸਕੂਲ ਦਾ ਮਾਲ ਦੋ ਇੱਕ ਤੋਂ ਵੱਧ ਦੁਕਾਨਦਾਰ ਵੇਚਦੇ ਨੇ, ਉਹਨੂੰ ਕਹਿੰਦੇ ਆ ਲਿਸਟਾਂ ਓਪਨ। ਜਿਵੇਂ ਆਪਣੇ ਰਾਜਪੁਰੇ ਲਿਸਟਾਂ ਓਪਨ ਹੁੰਦੀਆਂ। ਇੱਥੇ ਕੀ ਸਿਸਟਮ ਹੈ, ਮਤਲਬ ਕਿ ਸਕੂਲਾਂ ਨੂੰ, ਪੂਰੇ ਪੰਜਾਬ ਦੀ ਗੱਲ ਕਰਦਾ ਜੋ ਟ੍ਰੈਂਡ ਹੈ, ਮੈਂ ਕਿਸੇ ਇੱਕ ਵਿਸ਼ੇਸ਼ ਦਾ ਸਕੂਲ ਦਾ ਨਾਮ ਲੈ ਕੇ ਨਹੀਂ ਕਹਿ ਰਿਹਾ, ਕਿਉਂਕਿ ਇਹ ਜਿਹੜਾ ਪੈਸਾ ਦਿੱਤਾ ਜਾਂਦਾ ਟੇਢੇ ਤਰੀਕੇ ਨਾਲ ਦਿੱਤਾ ਜਾਂਦਾ, ਉਹਦਾ ਵੀ ਤੁਹਾਨੂੰ ਮੈਂ ਸਾਰਾ ਡਿਟੇਲ 'ਚ ਦੱਸ ਰਿਹਾ। ਲਿਸਟ ਓਪਨ ਹੋਣ ਤੋਂ ਪਹਿਲਾਂ ਸਕੂਲਾਂ ਨੂੰ ਪੰਦਰਾਂ ਪਰਸੈਂਟ ਡੋਨੇਸ਼ਨ ਦਿੱਤੀ ਜਾਂਦੀ ਹੈ। ਅਗਰ ਫਰਜ਼ ਕਰੋ ਕਿਸੇ ਕਿਤਾਬ ਤੇ ਪ੍ਰਿੰਟ ਰੇਟ ਪੰਜ ਸੌ ਰੁਪਈਆ, ਤਾਂ ਸਕੂਲ ਨੂੰ ਉਸ ਕਿਤਾਬ ਤੇ ਪਚੱਤਰ ਰੁਪਈਏ ਪਹਿਲਾਂ ਮਿਲ ਗਏ। ਫਰਜ਼ ਕਰੋ ਰਾਜਪੁਰੇ 'ਚ ਮੈਂ ਤੁਹਾਨੂੰ ਦੱਸਦਾ ਮੋਟਾ ਮੋਟਾ ਬਾਰਾਂ ਕਰੋੜ ਰੁਪਈਆ ਪ੍ਰਿੰਟ ਰੇਟ ਦਾ ਕੰਮ ਰਾਜਪੁਰੇ ਹੈ। ਸਕੂਲ ਨੂੰ ਇੱਕ ਕਰੋੜ ਅੱਸੀ ਲੱਖ ਰੁਪਈਆ, ਮਤਲਬ ਕਿ ਕਈ ਹੋ ਸਕਦਾ ਕਿ ਸਕੂਲ ਨੂੰ ਪਹਿਲਾਂ ਸਾਈ, ਅਗਲਾ ਕਹਿੰਦਾ ਚਲੋ ਯਾਰ ਜਿੰਨੀ ਕਮਿਸ਼ਨ ਬਣਦੀ ਹੈ ਪੰਜਾਹ ਪਰਸੈਂਟ ਪਹਿਲਾਂ ਦੇਵਾਂਗੇ, ਪੰਜਾਹ ਪਰਸੈਂਟ ਮਾਲ ਵਿਕਣ ਤੋਂ ਬਾਅਦ ਦੇ ਦਾਂਗੇ। ਤੇ ਮਤਲਬ ਕਿ ਕਹਿਣ ਦਾ ਭਾਵ ਇੱਕ ਕਰੋੜ ਅੱਸੀ ਲੱਖ ਰੁਪਈਆ ਸਕੂਲ ਨੂੰ ਡੋਨੇਸ਼ਨ ਜਾਂਦੀ ਹੈ। ਤੇ ਹੁਣ ਤੁਹਾਨੂੰ ਮੈਂ ਇਹ ਦੱਸਦਾ ਵੀ ਇਹ ਕਿਵੇਂ ਚੱਲਦਾ।
ਕਿ ਇਹ ਜਿਹੜੇ ਰਾਜਪੁਰੇ ਵੀ ਜਿਹੜੇ ਮਾਲ ਲੱਗਦੇ ਨੇ ਜਾਂ ਜਿੱਥੇ ਓਪਨ ਸੇਲਾਂ ਨੇ, ਸਿਰਫ ਦੋ ਜਾਂ ਚਾਰ ਪਬਲਿਸ਼ਰਾਂ ਨੂੰ ਛੱਡ ਕੇ, ਜਿਹਦੇ ਵਿੱਚ ਲਾ ਲਓ ਮੇਨ ਮੇਨ ਲਾ ਲਓ ਸੁਲਤਾਨ ਜੰਦ ਹੋ ਗਿਆ, ਸਲੀਨਾ ਹੋ ਗਿਆ, ਮੋਰਨਿੰਗ ਸਟਾਰ ਹੋ ਗਿਆ, ਇਹ ਨੌਵੀਂ ਦਸਵੀਂ ਦੇ ਆਈਸੀਐਸਈ ਦੇ ਪਬਲਿਸ਼ਰ ਨੇ, ਇਹਨਾਂ ਦਾ ਡਿਸਕਾਊਂਟ ਘੱਟ ਹੈ। ਜਾਂ ਇੱਕ ਦੋ ਹੋਰ ਹੈ ਜੋ ਕਿ ਮਤਲਬ ਕਿ ਤਕਰੀਬਨ ਸਿਰਫ ਦਸ ਪਰਸੈਂਟ ਕੰਮ ਵੀ ਨਹੀਂ ਹੈਗਾ ਉਹਨਾਂ ਦਾ, ਟੋਟਲ ਪੰਜ ਪਰਸੈਂਟ ਕੰਮ ਵੀ ਨਹੀਂ ਹੈਗਾ ਟੋਟਲ ਸੇਲ ਦਾ, ਸਿਰਫ ਪੰਜ ਪਰਸੈਂਟ। ਪਚਾਨਵੇਂ ਪਰਸੈਂਟ ਜਿਹੜੇ ਮਾਲ ਹੈ ਉਹ ਪੰਜਾਹ ਪਰਸੈਂਟ ਤੇ ਵਾਲਾ ਹੈ ਜਿਹੜਾ, ਉਹ ਵੀ ਬ੍ਰਾਂਡਡ, ਜਿਹੜਾ ਨੋਨ ਬ੍ਰਾਂਡਡ ਹੈ ਉਹ ਸੱਠ ਪੈਂਹਠ ਪਰਸੈਂਟ ਵਾਲਾ ਹੈ। ਤੇ ਜਦੋਂ ਲਿਸਟ ਵੀਰ ਜੀ ਓਪਨ ਹੋ ਜਾਂਦੀ ਹੈ, ਸਕੂਲਾਂ ਵਾਲੇ ਸਾਰੇ ਗਿਣ ਕੇ ਪੈਸੇ ਲੈ ਲੈਂਦੇ ਨੇ, ਪਹਿਲਾਂ ਪੈਸੇ ਲੈਂਦੇ ਨੇ, ਪਹਿਲਾਂ ਪੈਸੇ ਮੁਕਾਏ ਜਾਂਦੇ ਨੇ ਔਰ ਉਹਨਾਂ ਤੋਂ ਐਡਵਾਂਸ ਲਿਆ ਜਾਂਦਾ ਹੈ। ਕੋਈ ਪੱਚੀ ਪਰਸੈਂਟ ਐਡਵਾਂਸ ਲੈ ਲੈਂਦਾ, ਕੋਈ ਪੰਜਾਹ ਲੈ ਲੈਂਦਾ, ਕੋਈ ਫੁੱਲ ਵੀ ਲੈ ਰਹੇ ਨੇ। ਉਸ ਤੋਂ ਬਾਅਦ ਜਦੋਂ ਲਿਸਟਾਂ ਓਪਨ ਹੋ ਜਾਂਦੀਆਂ, ਉਸ ਤੋਂ ਬਾਅਦ ਵੀਰ ਜੀ ਇਹ ਸਾਨੂੰ ਮਤਲਬ ਕੀ ਇਹ ਕਹਿੰਦੇ ਵੀ ਅਸੀਂ ਤਾਂ ਤੁਹਾਨੂੰ ਪੱਚੀ ਪਰਸੈਂਟ ਲੈਸ ਦੇਣਾ, ਤੀਹ ਪਰਸੈਂਟ ਦੇਣਾ, ਕਿਉਂਕਿ ਉਹ ਸਕੂਲ ਨੂੰ ਪੰਦਰਾਂ ਪਰਸੈਂਟ ਦੇ ਆਏ। ਅਗਲੇ ਕਹਿੰਦੇ ਸਾਡਾ ਤਾਂ ਬੇਸਿਕ ਹੈ ਪੱਚੀ ਪਰਸੈਂਟ ਜਾਂ ਤੀਹ ਪਰਸੈਂਟ, ਠੀਕ ਹੈ, ਅਸੀਂ ਤਾਂ ਉਹੀ ਦੇ ਸਕਦੇ ਹਾਂ। ਕਈ ਜਣੇ ਤਾਂ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਕਿ ਜਿਹੜੇ ਸਗੋਂ ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਜਿਹੜੇ ਨੋਨ ਬ੍ਰਾਂਡਡ, ਜਿਹੜੇ ਬਿਲਕੁਲ ਜਿਨ੍ਹਾਂ ਦਾ ਕਾਰੋਬਾਰ ਛੋਟਾ ਹੈ, ਬਹੁਤ ਬਹੁਤ ਸੀਮਤ ਹੈ, ਜਿਨ੍ਹਾਂ ਦਾ ਡਿਸਕਾਊਂਟ ਸੱਠ ਸੱਤਰ ਪਰਸੈਂਟ ਹੋਣਾ ਚਾਹੀਦਾ, ਉਹ ਸਗੋਂ ਉਹਨਾਂ ਨੂੰ ਪਤਾ ਸਾਡੀ ਕਿਤਾਬ ਕਿਤੋਂ ਹੋਰ ਆਣੀ ਨਹੀਂ, ਉਹ ਵੀਹ ਪਰਸੈਂਟ ਵੀ ਕਹਿ ਦਿੰਦੇ ਨੇ ਵੀ ਅਸੀਂ ਤਾਂ ਸਕੂਲ ਨੂੰ ਠੋਕ ਕੇ ਦਿੱਤਾ ਹੈ, ਤੁਸੀਂ ਉਹ ਕਟਾਣੀ ਕਟਾ ਲਓ। ਹੁਣ ਜਿਹੜਾ ਮੇਰਾ ਮਕਸਦ ਇਹ ਹੈ, ਸਾਡਾ ਇਹ ਨਹੀਂ ਹੈਗਾ ਕਿ ਕੌਣ ਕਿੰਨੇ ਲੈ ਰਿਹਾ, ਕੌਣ ਕਿੰਨੇ ਨਹੀਂ ਲੈ ਰਿਹਾ। ਅਸੀਂ ਸਿਰਫ ਇਹ ਗੱਲ ਕਰ ਰਹੇ ਹਾਂ ਕਿ ਅਗਰ ਸਕੂਲ ਕਹਿੰਦੇ ਨੇ ਜਾਂ ਰਾਜਪੁਰੇ ਦੀਆਂ, ਇੱਕ ਤਾਂ ਹੈਗਾ ਟੋਟਲ ਪ੍ਰਾਈਵੇਟ ਸਕੂਲ ਸਾਰੇ ਹੀ ਸਮਾਜ ਸੇਵੀ ਹੁੰਦੇ ਨੇ ਕਾਗਜ਼ਾਂ ਦੇ ਵਿੱਚ, ਪਰ ਕਈ ਸਕੂਲ ਆਪਾਂ ਨੂੰ ਪਤਾ ਕਿ ਇਹ ਤਾਂ ਪ੍ਰਾਈਵੇਟ ਬੰਦੇ ਨੇ ਖੋਲ੍ਹਿਆ ਪਿਆ, ਖੋਲ੍ਹਿਆ ਸਮਾਜਿਕ ਤੌਰ ਤੇ ਹੀ ਜਾਂਦਾ, ਉਹਦੀ ਸੰਸਥਾ ਹੀ ਬਣਦੀ ਹੈ। ਪਰ ਕਈ ਰਾਜਪੁਰੇ ਦੇ ਵਿੱਚ ਵੀ ਸਕੂਲ ਨੇ ਜਿਹੜੇ ਸਿਰਫ ਸਮਾਜ ਸੇਵੀ ਸੰਸਥਾਵਾਂ ਹੀ ਚਲਾਉਂਦੀਆਂ ਨੇ, ਉਹਦਾ ਕੋਈ ਇੱਕ ਮਾਲਕ ਨਹੀਂ ਹੈਗਾ। ਅਗਰ ਕੋਈ ਵੀ ਸਕੂਲ, ਭਾਵੇਂ ਇਕੱਲਾ ਮਾਲਕ ਹੈ ਭਾਵੇਂ ਸਮਾਜ ਸੇਵੀ ਸੰਸਥਾ, ਅਗਰ ਉਹ ਡੋਨੇਸ਼ਨ ਨਹੀਂ ਲੈਂਦਾ, ਇਹ ਤਾਂ ਅਸੀਂ ਕਹਿ ਰਹੇ ਹਾਂ ਕਿ ਡੋਨੇਸ਼ਨ ਲੈਂਦਾ, ਹੋ ਸਕਦਾ ਅਗਲਾ ਕਹੇਗਾ ਕਿ ਮੈਂ ਤਾਂ ਡੋਨੇਸ਼ਨ ਲੈਂਦਾ ਨਹੀਂ ਜੀ। ਅਸੀਂ ਇੱਕ ਗੱਲ ਕਹਿੰਦੇ ਹਾਂ ਕਿ ਅਗਰ ਸਕੂਲ ਡੋਨੇਸ਼ਨ ਨਹੀਂ ਲੈਂਦਾ ਤਾਂ ਪੇਰੈਂਟਸ ਨੂੰ ਆਰਾਮ ਨਾਲ ਪੰਤਾਲੀ ਤੋਂ ਪੰਜਾਹ ਪਰਸੈਂਟ ਡਿਸਕਾਊਂਟ ਮਿਲ ਸਕਦਾ। ਚਲੋ ਮੈਂ ਇੱਕ ਗੱਲ ਹੋਰ ਕਹਿਣਾ ਕਿ ਅਗਰ ਪੰਜਾਹ ਪਰਸੈਂਟ ਡਿਸਕਾਊਂਟ ਹੈ, ਦੁਕਾਨਦਾਰ ਦਾ ਦੋ ਤਿੰਨ ਪਰਸੈਂਟ ਟਰਾਂਸਪੋਰਟ ਖਰਚਾ ਹੋ ਗਿਆ, ਪੰਜ ਪਰਸੈਂਟ ਦੁਕਾਨਦਾਰ ਨੂੰ ਮਾਰਜਨ ਵੀ ਚਾਹੀਦਾ ਹੈ। ਚਲੋ ਚਾਲੀ ਬਿਆਲੀ ਪਰਸੈਂਟ ਤਾਂ ਪੇਰੈਂਟਸ ਨੂੰ ਮਿਲਣਾ ਚਾਹੀਦਾ ਹੈ। ਅਗਰ ਪੰਜ ਪਰਸੈਂਟ ਵੀ ਦੁਕਾਨਦਾਰ ਮਾਰਜਨ ਰੱਖੇ ਪ੍ਰਿੰਟ ਰੇਟ ਤੇ, ਤਾਂ ਰਾਜਪੁਰੇ ਬਾਰਾਂ ਕਰੋੜ ਪ੍ਰਿੰਟ ਰੇਟ ਦਾ ਕੰਮ ਹੈ, ਤਾਂ ਦੁਕਾਨਦਾਰ ਨੂੰ ਆਰਾਮ ਨਾਲ ਸੱਠ ਲੱਖ ਰੁਪਈਆ ਕੱਲੇ ਕਿਤਾਬਾਂ 'ਚੋਂ ਬਚ ਸਕਦਾ, ਪਲੱਸ ਜਿਹੜੀ ਕਾਪੀ ਜੋ ਤੀਹ ਚਾਲੀ ਲੱਖ ਰੁਪਏ ਬਚਣਾ ਅਲੱਗ। ਇਹ ਸਿਰਫ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸ ਰਿਹਾ, ਬਿਲਕੁਲ ਟੋਟਲ ਫਿਗਰ ਦੇ ਨਾਲ। ਇੱਕ ਪਰਸੈਂਟ ਵੀ ਇਹਦੇ 'ਚ ਉਹ ਨਹੀਂ ਹੈਗਾ ਵੀ ਜਿਹੜਾ ਆਪਾਂ ਸਾਰੀ ਕੈਲਕੂਲੇਸ਼ਨ ਕਰਕੇ ਤੁਹਾਨੂੰ ਦੇ ਸਕਦੇ ਹਾਂ, ਕਿਉਂਕਿ ਮੈਂ ਤਾਂ ਭਾਈ ਰਾਜਪੁਰੇ ਬੈਠਾ, ਜੇ ਇੱਕ ਰੁਪਏ ਦਾ ਫਰਕ ਹੈ, ਮੈਨੂੰ ਜਿੱਥੇ ਮਰਜ਼ੀ ਬੁਲਾ ਲਓ, ਮੈਂ ਜਿਹੜੀ ਵੀ ਗੱਲ ਕਹਿ ਰਿਹਾ ਪੂਰੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਔਰ ਮੈਂ ਇਕੱਲਾ ਇੱਥੇ ਲਾਈਵ ਨਹੀਂ ਕਹਿ ਰਿਹਾ।
ਰਾਜਪੁਰੇ ਦੇ ਮੇਨ ਪ੍ਰਮੁੱਖ ਬੰਦੇ, ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਹੋਣ, ਭਾਵੇਂ ਅਲੱਗ-ਅਲੱਗ ਪਾਰਟੀਆਂ ਦੇ ਹੋਣ, ਇੱਕ ਜਗ੍ਹਾ ਮੀਟਿੰਗ ਕਰ ਲਓ, ਸਕੂਲਾਂ ਨੂੰ ਵੀ ਸੱਦ ਲਓ, ਅਸੀਂ ਵੀ ਸੱਦ ਲਓ। ਜੇ ਸਾਡੀ ਗੱਲ 'ਚ ਰੱਤੀ ਭਰ ਵੀ ਫਰਕ ਹੋਵੇ, ਜੇਕਰ ਸਕੂਲ ਵਾਲੇ ਕਹਿੰਦੇ ਨੇ, ਮੈਂ ਤੁਹਾਡਾ ਦੇਣਦਾਰ ਹੋਵਾਂਗਾ ਜੇ ਕੋਈ ਵੀ ਗੱਲ ਸਾਡੀ 'ਚ ਫਰਕ ਹੋਵੇ। ਅਗਰ ਸਕੂਲ ਵਾਲੇ ਕਹਿੰਦੇ ਨੇ ਕਿ ਅਸੀਂ ਤਾਂ ਡੋਨੇਸ਼ਨ ਲੈਂਦੇ ਨਹੀਂ ਜੀ, ਚਲੋ ਅਸੀਂ ਮੰਨ ਲੈਂਦੇ ਇੱਕ ਪਰਸੈਂਟ ਵੀ ਅਸੀਂ ਝੂਠੇ ਆ, ਸਕੂਲ ਵਾਲੇ ਸੱਚੇ ਆ। ਪਰ ਜੇਕਰ ਸਕੂਲ ਵਾਲੇ ਕਹਿੰਦੇ ਆ ਕਿ ਅਸੀਂ ਡੋਨੇਸ਼ਨ ਨਹੀਂ ਲੈਂਦੇ, ਫਿਰ ਕਿਤਾਬਾਂ ਤੁਹਾਨੂੰ ਅਸੀਂ, ਉਹ ਆ ਕੇ ਬੈਠਣ, ਆਪਾਂ ਮੀਟਿੰਗ ਕਰੀਏ, ਲਾਈਵ ਕਰੀਏ, ਪ੍ਰੈਸ ਨੂੰ ਵੀ ਵਿੱਚੇ ਬੁਲਾ ਲਓ, ਓਪਨ ਹੋਣੀ ਚਾਹੀਦੀ ਕੋਈ ਵੀ ਗੱਲ। ਮੈਂ ਗੱਲ ਇਹ ਦਾਅਵੇ ਨਾਲ ਕਹਿਣਾ ਕਿ ਜੇਕਰ ਸਕੂਲ ਵਾਲੇ ਸਾਡੇ ਨਾਲ ਆ ਕੇ ਬੈਠਣ ਔਰ ਲਾਈਵ ਕਰਨ, ਜਾਂ ਚਾਰ ਬੰਦੇ ਚਾਰ ਸੰਸਥਾਵਾਂ 'ਚ ਬਿਨਾਂ ਲਾਈਵ ਤੋਂ ਵੀ ਬੈਠਣ, ਅਗਰ ਉਹ ਉਹਨਾਂ ਦੇ ਮਨ 'ਚ ਹੈਗਾ ਕਿ ਅਸੀਂ ਸਮਾਜ ਸੇਵੀ ਸੰਸਥਾਵਾਂ ਦੁਆਰਾ ਸਾਡੇ ਸਕੂਲ ਚੱਲ ਰਹੇ ਨੇ, ਅਸੀਂ ਰਾਜਪੁਰੇ ਦੇ ਲੋਕਾਂ ਦਾ ਭਲਾ ਕਰ ਰਹੇ ਹਾਂ, ਜਿਹੜੇ ਸਮਾਜ ਸੇਵੀ ਉਹਨਾਂ ਨੂੰ ਖਾਸ ਕਰਕੇ ਕਹਿ ਰਹੇ ਹਾਂ, ਜਿਨ੍ਹਾਂ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਰਾਜਪੁਰੇ ਦੇ ਸਮਾਜ ਸੇਵੀ ਸਕੂਲ ਕਿਹੜੇ ਨੇ। ਅਗਰ ਉਹ ਸਮਾਜ ਸੇਵੀ ਸਕੂਲ ਹੈਗੇ ਨੇ, ਉਹਨਾਂ ਦੇ ਐਸੋਸੀਏਸ਼ਨ ਦੇ ਮੈਂਬਰ ਰਾਜਪੁਰੇ ਦੇ ਵੀਹ ਵੀਹ, ਤੀਹ ਤੀਹ, ਸੱਠ ਸੱਠ, ਸੌ ਸੌ ਆਪਣੇ ਵਿੱਚੋਂ ਹੀ ਨੇ ਸਾਰੇ, ਠੀਕ ਹੈ। ਅਗਰ ਉਹ ਕਹਿੰਦੇ ਕਿ ਅਸੀਂ ਸਮਾਜ ਸੇਵੀ ਸੇਵਾ ਹੀ ਕਰ ਰਹੇ ਹਾਂ ਸਕੂਲ, ਅਸੀਂ ਤਾਂ ਕੁਝ ਖਾਂਦੇ ਨਹੀਂ ਹੈਗੇ, ਤਾਂ ਉਹ ਅੱਗੇ ਆਉਣ, ਅਸੀਂ ਉਹਨਾਂ ਤੇ ਡਿਸਕਾਊਂਟ ਦਵਾਉਂਦੇ ਹਾਂ। ਪਰ ਸ਼ਰਤ ਇਹ ਹੈ ਕਿ ਉਹ ਸਕੂਲ ਨੂੰ ਨਹੀਂ ਮਿਲਣਾ ਉਹਦੇ ਚੋਂ ਇੱਕ ਰੁਪਿਆ ਵੀ। ਵੀ ਜੇ ਸਕੂਲ, ਹਾਂ ਤੁਹਾਨੂੰ ਨਾ ਜੇਕਰ ਇਹਦੇ ਵਾਸਤੇ ਕਰਨਾ ਕੀ ਪੈਣਾ, ਪੇਰੈਂਟਸ ਨੂੰ ਸਕੂਲ ਨੂੰ ਕਹਿਣਾ ਪੈਣਾ ਕਿ ਪੇਰੈਂਟਸ ਐਸੋਸੀਏਸ਼ਨ ਵਾਲੇ ਜਾਂ ਗੁਰਪ੍ਰੀਤ ਧਮੋਲੀ ਨੇ ਪ੍ਰੈਸ ਲਾਈਵ ਆ ਕੇ ਕਿਹਾ ਕਿ ਇੰਨਾ ਡਿਸਕਾਊਂਟ ਆਂਦਾ ਹੈ। ਉਹ ਵੀਰ ਜੀ ਡਿਸਕਾਊਂਟ ਤਾਂ ਆਏਗਾ ਅਗਰ ਸਕੂਲ ਚਾਹੇਗਾ, ਅਗਰ ਸਕੂਲ ਨਹੀਂ ਚਾਹੇਗਾ ਫਿਰ ਸਾਨੂੰ ਪੱਚੀ ਤੀਹ ਹੀ ਆਂਦਾ, ਕਿਉਂਕਿ ਸਕੂਲ ਨੂੰ ਆਪ ਦੀ ਡੋਨੇਸ਼ਨ ਛੱਡਣੀ ਪੈਣੀ ਹੈ। ਅਗਰ ਸਕੂਲ ਆਪਣੀ ਡੋਨੇਸ਼ਨ ਛੱਡੇਗਾ, ਪੰਜਾਹ ਪਰਸੈਂਟ ਤੇ ਸਮਾਨ ਆਏਗਾ, ਪੰਤਾਲੀ ਪਰਸੈਂਟ ਤੇ ਅਸੀਂ ਤਾਂ ਖਰਚੇ ਸਾਨੂੰ, ਦੇਖੋ ਕੋਈ ਹੋਰ ਦੁਕਾਨਦਾਰ ਵੇਚੇਗਾ ਉਹਨੂੰ ਤਾਂ ਪੰਜ ਪਰਸੈਂਟ ਪ੍ਰੋਫਿਟ ਚਾਹੀਦਾ, ਦੋ ਤਿੰਨ ਪਰਸੈਂਟ ਟਰਾਂਸਪੋਰਟ ਖਰਚਾ ਵੀ ਹੋਏਗਾ। ਅਸੀਂ ਭਾਈ ਸੇਵਾ ਵੀ ਕਰ ਦਿਆਂਗੇ, ਅਸੀਂ ਸਿਰਫ ਟਰਾਂਸਪੋਰਟ ਖਰਚਾ ਕੱਟ ਕੇ ਦੋ ਤਿੰਨ ਪਰਸੈਂਟ, ਪੰਤਾਲੀ, ਛਿਆਲੀ, ਸੰਤਾਲੀ ਪਰਸੈਂਟ ਡਿਸਕਾਊਂਟ ਤੇ ਵੀ ਕਿਤਾਬਾਂ ਦੇ ਦਾਂਗੇ, ਕਿਉਂਕਿ ਸਾਨੂੰ ਆਪਦਾ ਕੋਈ ਲਾਲਚ ਨਹੀਂ। ਸਿਰਫ ਟਰਾਂਸਪੋਰਟ ਖਰਚਾ ਲੱਗੇਗਾ ਜਾਂ ਜਿਹੜੀ ਲੇਬਰ ਲੂਬਰ ਪੈਂਦੀ ਹੈ ਦੋ ਤਿੰਨ ਪਰਸੈਂਟ ਚੋਂ ਕਵਰ ਹੋ ਜਾਏਗੀ, ਸਾਨੂੰ ਇੱਕ ਰੁਪਿਆ ਵੀ ਨਹੀਂ ਚਾਹੀਦਾ। ਮਗਰ ਇਹ ਕਹਿਣਾ ਕਿ ਅਸੀਂ ਸਮਾਜ ਸੇਵੀ ਵੀ ਹਾਂ ਤੇ ਕਿਤਾਬਾਂ ਵਿੱਚੋਂ ਕਮਿਸ਼ਨ ਵੀ ਡਟ ਕੇ ਲਈਏ, ਅਸੀਂ ਤਾਂ ਜੀ ਗਰੀਬਾਂ ਵਾਸਤੇ ਸਕੂਲ ਖੋਲੇ ਹੋਏ ਨੇ, ਸਾਡੀਆਂ ਤਾਂ ਸੰਸਥਾਵਾਂ ਨੇ, ਇਹ ਝੂਠ ਹੈ। ਅਗਰ ਅਸੀਂ ਝੂਠੇ ਆ, ਆਓ ਆਪਾਂ ਇਕੱਠੇ ਹੁੰਨੇ ਆ, ਇਕੱਠੇ ਹੋ ਕੇ ਜਿਹੜੇ ਸਮਾਜ ਸੇਵੀ ਸਕੂਲਾਂ ਦੇ ਮੈਂਬਰ ਨੇ ਰਾਜਪੁਰੇ, ਸੌ ਸੌ ਮੈਂਬਰ ਹੈ ਕਿਸੇ ਸੰਸਥਾ ਦਾ, ਕਿਸੇ ਦੇ ਚਾਲੀ ਚਾਲੀ ਮੈਂਬਰ ਹੈ, ਆਓ ਇਕੱਠੇ ਹੋਵੋ ਭਾਈ। ਇਹ ਤੁਹਾਨੂੰ ਵੀ ਨਾਲ ਚੈਲੰਜ ਹੈ। ਅਗਰ ਤੁਹਾਡੀ ਸੰਸਥਾ, ਜਿਸ ਸੰਸਥਾ ਦੇ ਤੁਸੀਂ ਮੈਂਬਰ ਹੋ, ਉਸ ਵੱਲੋਂ ਸਕੂਲ ਚਲਾਇਆ ਜਾ ਰਿਹਾ ਹੈ ਔਰ ਉਹਦੇ ਤੇ ਡਿਸਕਾਊਂਟ ਪੇਰੈਂਟਸ ਨੂੰ ਪੰਤਾਲੀ ਪਰਸੈਂਟ ਨਹੀਂ ਮਿਲ ਰਿਹਾ, ਤੁਸੀਂ ਆਪਦੀ ਪ੍ਰਿੰਸੀਪਲ ਨੂੰ ਪੁੱਛੋ ਜਾਂ ਜਿਹੜਾ ਬੰਦਾ ਡੀਲ ਕਰ ਰਿਹਾ ਉਹਨੂੰ ਪੁੱਛੋ ਵੀ ਕਮਿਸ਼ਨ ਕਿੱਥੇ ਜਾ ਰਹੀ ਹੈ।
ਇਹਦੇ ਵਿੱਚ ਮਤਲਬ ਕਿ ਜਿਹੜਾ ਅਗਰ ਮੇਰੀ ਸਿਰਫ ਜੇਕਰ ਤੁਹਾਨੂੰ ਮੈਂ ਇੱਕ ਲਾਈਨ 'ਚ ਗੱਲ ਮੁਕਾਵਾਂ, ਉਹ ਇਹ ਹੈ ਕਿ ਅਗਰ ਸਕੂਲ ਡੋਨੇਸ਼ਨ ਨਹੀਂ ਲੈਂਦਾ ਤਾਂ ਪੇਰੈਂਟਸ ਨੂੰ ਪੰਤਾਲੀ ਪਰਸੈਂਟ ਡਿਸਕਾਊਂਟ ਆਰਾਮ ਨਾਲ ਮਿਲ ਸਕਦਾ। ਦੂਜੀ ਗੱਲ, ਅਗਰ ਤੁਸੀਂ ਇਹ ਗੱਲ ਤੁਸੀਂ ਬੱਚਿਆਂ ਬੱਚਿਆਂ ਦੇ ਪੇਰੈਂਟਸ ਸਕੂਲ ਨੂੰ ਜਾ ਕੇ ਕਹਿਣ ਵੀ ਸਾਨੂੰ ਪੰਤਾਲੀ ਪਰਸੈਂਟ ਡਿਸਕਾਊਂਟ ਦਵਾਓ ਜੀ, ਜਿਵੇਂ ਮਰਜ਼ੀ ਕਰੋ, ਠੀਕ ਹੈ, ਦਵਾਉਣਾ ਸਕੂਲ ਨੇ ਹੈ। ਨੰਬਰ ਦੋ, ਸਕੂਲ ਤੁਹਾਨੂੰ ਕੀ ਕਹਿਣਗੇ? ਸਕੂਲ ਕਹਿਣਗੇ ਅਸੀਂ ਤਾਂ ਲਿਸਟ ਓਪਨ ਕਰਤੀ ਜੀ। ਸਕੂਲ ਕਹਿਣਗੇ ਅਸੀਂ ਤਾਂ ਲਿਸਟ ਓਪਨ ਕਰਤੀ, ਕਿਤਾਬਾਂ ਜਿੱਥੋਂ ਮਰਜ਼ੀ ਲੈ ਲਓ। ਐਦਾਂ ਨਹੀਂ ਹੋਣਾ। ਸਕੂਲ ਲਿਸਟ ਓਪਨ ਹੋਣ ਤੋਂ ਬਾਅਦ ਸਾਨੂੰ ਕਿਤਾਬਾਂ ਪੱਚੀ ਪਰਸੈਂਟ ਤੀਹ ਪਰਸੈਂਟ ਤੇ ਆਣੀਆਂ, ਪੱਚੀ ਪਰਸੈਂਟ ਤੇ ਅਸੀਂ ਕੱਟ ਰਹੇ ਹਾਂ, ਦੋ ਤਿੰਨ ਪਰਸੈਂਟ ਟਰਾਂਸਪੋਰਟ ਖਰਚਾ, ਵਰਕਰਾਂ ਦੇ ਖਰਚੇ ਸਾਰਿਆਂ ਨੂੰ ਪੇ ਕਰਨਾ ਹੁੰਦਾ, ਠੀਕ ਹੈ, ਉਹ ਉੱਥੇ ਲੱਗ ਗਿਆ। ਹੁਣ ਗੱਲ ਆ ਗਈ ਦੂਜੀ, ਜਿਹੜੀ ਸਭ ਤੋਂ ਮਜ਼ੇਦਾਰ ਗੱਲ ਹੈ ਕਿ ਜਿੰਨੀਆਂ ਸਕੂਲ 'ਚ ਕਿਤਾਬਾਂ ਲੱਗਦੀਆਂ, ਇਹਨਾਂ ਦੀ ਡੋਨੇਸ਼ਨ ਪਹਿਲੇ ਹੀ ਚਲੇ ਜਾਂਦੀ ਹੈ। ਟਾਈਟਲ ਸਕੂਲ ਦੇ ਜਿਹੜੇ ਪਬਲਿਸ਼ਰ ਹੈ ਉਹ ਆਪਣੇ ਕੋਲ ਸੇਵ ਕਰ ਲੈਂਦਾ ਕਿੱਥੇ ਕੀ ਲੱਗਦਾ। ਮਤਲਬ ਕਿ ਕਹਿਣ ਦਾ ਭਾਵ ਬਿਨਾਂ ਡੋਨੇਸ਼ਨ ਲੱਗੇ ਕੋਈ ਕਿਤਾਬ ਨਹੀਂ ਲੱਗਦੀ। ਜੇ ਇਹ ਡੋਨੇਸ਼ਨ ਨਹੀਂ ਲੈਂਦੇ ਤੇ ਆ ਕੇ ਬੈਠ ਜੰਨੇ ਆ, ਚਾਰ ਬੰਦੇ ਚਰਚਾ ਕਰ ਲੈਂਦੇ ਆ, ਪਤਾ ਲੱਗ ਜਾਏਗਾ ਕੌਣ ਸੱਚਾ ਕੌਣ ਝੂਠਾ ਹੈ। ਸਿੱਧੀ ਜੀ ਗੱਲ ਤਾਂ ਇਹ ਹੈ ਕਿ ਆਪਾਂ ਉਹ ਗੱਲ ਕਰਨ, ਜਿਵੇਂ ਇੰਗਲਿਸ਼ ਦੀ ਗੱਲ ਕਰਨ। ਅੱਛਾ, ਹੁਣ ਅੱਗੇ ਗੱਲ ਆ ਗਈ ਪੰਜਾਬ ਸਰਕਾਰ ਦੀ ਵੀ ਸਰਕਾਰ ਕਿਵੇਂ ਮਸਲਾ ਹੱਲ ਕਰ ਸਕਦੀ ਹੈ, ਕੋਈ ਰਫੜ ਹੀ ਨਾ ਪਵੇ। ਉਹਦਾ ਵੀ ਬਹੁਤ ਵਧੀਆ ਹੱਲ ਹੈ। ਉਹਦਾ ਦੇਖੋ ਜੀ, ਗੱਲ ਇਹ ਹੈ ਕਿ ਜਿਵੇਂ ਫਰਜ਼ ਕਰੋ ਆਪਾਂ ਇਲਜ਼ਾਮ ਲਾਉਂਦੇ ਆ ਵੀ ਸਕੂਲ ਵਾਲੇ ਪੈਸੇ ਖਾ ਗਏ, ਦੁਕਾਨਦਾਰ ਪੈਸੇ ਖਾ ਗਏ, ਉਹਨਾਂ ਸਾਰਿਆਂ ਦਾ ਵੀ ਸੋਲੂਸ਼ਨ ਅਗਰ ਸਰਕਾਰ ਚਾਹੇ ਇੱਕ ਨੋਟੀਫਿਕੇਸ਼ਨ ਕੱਢ ਦੇ, ਸਾਰੇ ਮਸਲੇ ਹੱਲ। ਉਹ ਮਸਲਾ ਇਹ ਹੈ ਕਿ ਪੰਜਾਬ ਦੇ ਵਿੱਚ ਉੱਤਰਾਖੰਡ ਸਰਕਾਰ ਵਾਲੀ ਨੀਤੀ ਲਾਗੂ ਕਰ ਦੇ। ਉੱਤਰਾਖੰਡ ਦੇ ਵਿੱਚ ਵੀਰ ਜੀ ਕੀ ਹੈ, ਉੱਥੇ ਜਿਹੜੇ ਪਬਲਿਸ਼ਰ ਦੀ ਕਿਤਾਬ ਸੇਮ ਟਾਈਟਲ ਇੱਥੇ ਚਾਰ ਸੌ ਪ੍ਰਿੰਟ ਹੈ, ਉੱਤਰਾਖੰਡ 'ਚ ਉਹਦਾ ਪ੍ਰਿੰਟ ਰੇਟ ਢਾਈ ਸੌ ਹੈ। ਉਹਨੂੰ ਕਹਿੰਦੇ ਆ ਲੋ ਪ੍ਰਾਈਜ਼ ਐਡੀਸ਼ਨ। ਉੱਤਰਾਖੰਡ ਸਰਕਾਰ ਨੇ ਇੱਕ ਤੈਅ ਕੀਤਾ ਹੋਇਆ ਵੀ ਇੰਨੇ ਪੇਜਾਂ ਦੀ ਜਿਹੜੀ ਕਿਤਾਬ ਹੈ ਉਹ ਇੰਨੇ ਰੁਪਈਏ ਦੀ ਮਿਲਣੀ ਹੈ। ਉਹਦੇ ਤੇ ਦੁਕਾਨਦਾਰ ਨੂੰ ਪੰਦਰਾਂ ਪਰਸੈਂਟ ਦਸ ਪਰਸੈਂਟ ਡਿਸਕਾਊਂਟ ਆਂਦਾ ਹੈ। ਅਗਰ ਉਹ ਕਿਤਾਬ ਪੇਰੈਂਟਸ ਨੂੰ ਪ੍ਰਿੰਟ ਰੇਟ ਤੇ ਵੀ ਮਿਲੇ, ਦੇਖੋ ਦਸ ਪਰਸੈਂਟ ਦਾ ਦੁਕਾਨਦਾਰ 'ਚ ਖਰਚੇ ਵੀ ਨੇ, ਕਮਾਈ ਵੀ ਹੈ, ਜਿਵੇਂ ਉੱਤਰਾਖੰਡ 'ਚ ਹੈ, ਤਾਂ ਕੋਈ ਬੁਰਾਈ ਨਹੀਂ ਹੈਗੀ। ਦੁਕਾਨਦਾਰ ਨੇ ਵੀ ਦੇਖੋ ਵਰਕਰ ਵੀ ਰੱਖਣੇ ਨੇ, ਦੁਕਾਨਾਂ ਦੇ ਕਿਰਾਏ ਵੀ ਦੇਣੇ ਆ, ਖਰਚੇ ਵੀ ਆ, ਸਭ ਕੁਝ ਹੈ, ਨੁਕਸਾਨ ਵੀ ਹੈ। ਅਗਰ ਉਹ ਪੰਜ ਸੱਤ ਪਰਸੈਂਟ ਕਮਾਉਂਦਾ ਕੋਈ ਮਾੜਾ ਨਹੀਂ, ਪਰ ਪੇਰੈਂਟਸ ਨੂੰ ਆਟੋਮੈਟਿਕ ਚਾਲੀ ਪਰਸੈਂਟ ਮਿਲ ਗਿਆ, ਕਿਉਂਕਿ ਜਿਹੜੀ ਕਿਤਾਬ ਦਾ ਰੇਟ ਪੰਜਾਬ ਦੇ ਵਿੱਚ ਚਾਰ ਸੌ ਰੁਪਏ ਹੈ, ਉਹ ਉੱਤਰਾਖੰਡ ਵਾਲੀ ਕਿਤਾਬ ਤੇ ਹੈ ਹੀ ਢਾਈ ਸੌ ਰੁਪਈਆ। ਇਹਦੀ ਮੈਂ ਤੁਹਾਨੂੰ ਇੱਕ ਅਲੱਗ ਪੰਜ ਦਸ ਕਿਤਾਬਾਂ ਥੋੜੇ ਦਿਨ ਤੱਕ ਉੱਤਰਾਖੰਡ ਤੋਂ ਮੰਗਾ ਕੇ ਉਹਦੀ ਬਕਾਇਦਾ ਦਿਖਾਵਾਂਗੇ ਵੀ ਉੱਤਰਾਖੰਡ ਦੇ ਵਿੱਚ ਦੇਖੋ ਸੌ ਪੇਜ ਦੀ ਕਿਤਾਬ ਇੰਨੇ ਰੁਪਏ ਦੀ ਹੈ, ਪੰਜਾਬ ਦੇ ਵਿੱਚ ਸੌ ਕਿਤਾਬ ਪੇਜ ਦੀ ਕਿਤਾਬ ਇੰਨੇ ਰੁਪਏ ਦੀ ਹੈ, ਸੇਮ ਪਬਲਿਸ਼ਰ ਦੀ, ਠੀਕ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜਿਸ ਦਾ ਇੱਕ ਬਹੁਤ ਵੱਡਾ ਪ੍ਰੂਫ ਹੈ। ਮੈਂ ਪਿਛਲੇ ਸਾਲ ਵੀ ਆਪਣੀ ਫੇਸਬੁੱਕ ਤੇ ਕਿਹਾ ਸੀ ਵੀ ਜਿਹੜਾ ਸਮਾਜ ਸੇਵੀ ਸਕੂਲ ਡੋਨੇਸ਼ਨ ਨਹੀਂ ਲੈਂਦਾ, ਉਹਦਾ ਚਾਲੀ ਪੰਤਾਲੀ ਪਰਸੈਂਟ ਤੇ ਕਿਤਾਬਾਂ ਆਰਾਮ ਨਾਲ ਮਿਲ ਸਕਦੀਆਂ। ਔਰ ਭਾਵੇਂ ਤੁਸੀਂ ਸਾਡੀ ਸੰਘਰਸ਼ ਕਰਕੇ ਲਾ ਲਓ, ਸਕੂਲਾਂ ਦੀ ਦਿਆਨਤਦਾਰੀ ਲਾ ਲਓ, ਪੰਜਾਬ ਦੇ ਵਿੱਚ ਦੋ ਸ਼ਹਿਰ ਮਲੇਰਕੋਟਲਾ ਔਰ ਧੂਰੀ, ਉਹਨਾਂ ਵਿੱਚੋਂ ਇੱਕ ਵੱਡੇ ਵੱਡੇ ਸਕੂਲ ਨੇ, ਰਾਜਪੁਰੇ ਤੋਂ ਵੀ ਵੱਡੇ ਵੱਡੇ ਦੋ ਸਕੂਲ ਐਸੇ ਨੇ ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਸਾਡੀਆਂ ਕਿਤਾਬਾਂ ਚਾਲੀ ਪਰਸੈਂਟ ਡਿਸਕਾਊਂਟ ਤੇ ਮਿਲਣਗੀਆਂ। ਔਰ ਤੁਸੀਂ ਇਹ ਹੈਰਾਨ ਹੋ ਜਾਓਗੇ, ਉਹਨਾਂ ਵਿੱਚ ਵੀ ਉਹਨਾਂ ਪਬਲਿਸ਼ਰਾਂ ਦਾ ਹੀ ਮਾਲ ਲੱਗਿਆ ਜਿਨ੍ਹਾਂ ਦਾ ਰਾਜਪੁਰੇ ਲੱਗਿਆ। ਅਗਰ ਰਾਜਪੁਰੇ ਲੱਗੀ ਕਿਤਾਬ ਤੇ ਪੱਚੀ ਪਰਸੈਂਟ ਡਿਸਕਾਊਂਟ ਉਹ ਵੀ ਅਸੀਂ ਦੇ ਰਹੇ ਹਾਂ ਪੇਰੈਂਟਸ ਐਸੋਸੀਏਸ਼ਨ ਕਰਕੇ, ਉਹੀ ਕ- ਜਿਹੜੀ ਪਹਿਲਾਂ ਪ੍ਰਿੰਟ ਰੇਟ ਤੇ ਵਿਕਦੀਆਂ ਸੀ, ਉਹੀ ਕਿਤਾਬਾਂ ਤੁਹਾਨੂੰ ਧੂਰੀ, ਮਲੇਰਕੋਟਲੇ ਚਾਲੀ ਪਰਸੈਂਟ ਡਿਸਕਾਊਂਟ ਤੇ ਹਰ ਪੇਰੈਂਟਸ ਨੂੰ ਮਿਲਣਗੀਆਂ। ਉਹਨਾਂ ਤੇ ਪੰਜਾਹ ਪਰਸੈਂਟ ਡਿਸਕਾਊਂਟ ਆ ਰਿਹਾ, ਪੰਜ ਪਰਸੈਂਟ ਡਿਸਕਾਊਂਟ ਖਰਚੇ ਲਾ ਲਓ ਜਾਂ ਸਕੂਲ ਦੀਆਂ ਉਹਦੀਆਂ ਆਪਣਾ ਸਕੂਲ ਦੀਆਂ ਕਹ ਰਹੇ ਸੋਰੀ ਉਹਦੀਆਂ ਦੁਕਾਨਦਾਰਾਂ ਦੀ ਕਮਿਸ਼ਨਾਂ ਲਾ ਲਓ, ਪੰਜ ਪਰਸੈਂਟ ਉਹਨਾਂ ਨੂੰ ਕਮਾਈ, ਚਾਲੀ ਪਰਸੈਂਟ ਤੇ ਹੋਰ ਸ਼ਹਿਰਾਂ 'ਚ ਇਹ ਗੱਲ ਦਾ ਹੁਣ ਪ੍ਰੂਫ ਹੋ ਜਾਏਗਾ, ਥੋੜੇ ਦਿਨ 'ਚ ਹੀ ਤੁਹਾਨੂੰ ਪਤਾ ਲੱਗ ਜਾਏਗਾ। ਮਤਲਬ ਕਿ ਅਸੀਂ ਤਾਂ ਇੱਕੋ ਬੇਨਤੀ ਕਰ ਰਹੇ ਹਾਂ, ਮੇਨ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਰਾਜਪੁਰੇ ਦੇ ਸਮਾਜ ਸੇਵੀ ਸਕੂਲਾਂ ਨੂੰ, ਖਾਸ ਕਰਕੇ ਜਿਹੜੇ ਤੇ ਟੋਟਲ ਪ੍ਰਾਈਵੇਟ ਅਦਾਰੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਕੱਲੀਆਂ ਡੋਨੇਸ਼ਨਾਂ ਨਾਲ ਤੁਹਾਡਾ ਢਿੱਡ ਕੋਈ ਨਹੀਂ ਭਰਨਾ। ਤੁਸੀਂ ਕਰੋੜਾਂ ਰੁਪਏ ਫੀਸਾਂ ਇਕੱਠੀਆਂ ਕਰ ਰਹੇ ਹੋ, ਦਾਖਲਾ ਇਕੱਠੇ ਕਰ ਰਹੇ ਹੋ, ਡੋਨੇਸ਼ਨ ਦਾ ਕੋਈ ਫਾਇਦਾ ਨਹੀਂ ਹੋਣਾ। ਅਗਰ ਤੁਸੀਂ ਥੋੜੀ ਜਿਹੀ ਡੋਨੇਸ਼ਨ ਆਪਣੀ ਛੱਡ ਦਿਓ ਤਾਂ ਪੇਰੈਂਟਸ ਨੂੰ ਬਹੁਤ ਰਿਲੀਫ ਮਿਲ ਜੇਗੀ, ਉਹਨਾਂ ਨੂੰ ਪੰਤਾਲੀ ਪਰਸੈਂਟ ਡਿਸਕਾਊਂਟ, ਚਾਲੀ ਪਰਸੈਂਟ ਡਿਸਕਾਊਂਟ ਆਰਾਮ ਨਾਲ ਮਿਲ ਜੇਗਾ। ਤੇ ਬਾਕੀ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਵੀ ਲੋ ਪ੍ਰਾਈਸ ਐਡੀਸ਼ਨ ਦੀ, ਉਹ ਥੋੜੇ ਦਿਨ ਤੱਕ ਮੈਂ ਉੱਤਰਾਖੰਡ ਤੋਂ ਕਿਤਾਬਾਂ ਮੰਗਾ ਕੇ ਉਹਨਾਂ ਪਬਲਿਸ਼ਰਾਂ ਦੀਆਂ ਹੀ ਜਿਨ੍ਹਾਂ ਦੀਆਂ ਰਾਜਪੁਰੇ ਚਾਰ ਸੌ ਪ੍ਰਿੰਟ ਹੈ, ਉਰੇ ਉੱਥੇ ਢਾਈ ਸੌ ਪ੍ਰਿੰਟ ਹੈ, ਉਹ ਵੀ ਤੁਹਾਨੂੰ ਅਸੀਂ ਦੇਵਾਂਗੇ। ਤੇ ਬਸ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਤੇ ਮੇਰੀ ਖਾਸ ਕਰਕੇ ਪੇਰੈਂਟਸ ਨੂੰ ਗੁਜ਼ਾਰਿਸ਼ ਹੈ, ਜਿਹੜੇ ਮੂੰਹ ਬੰਦ ਕਰੀ ਬੈਠੇ ਨੇ ਉਹਨਾਂ ਨੂੰ ਚਾਹੀਦਾ ਹੈ, ਦੇਖੋ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਜਿਹੜੇ ਪੇਰੈਂਟਸ, ਇਹ ਤੁਹਾਡਾ ਹੱਕ ਹੈ, ਤੁਸੀਂ ਸਕੂਲ ਨਾਲ ਗੱਲ ਕਰੋ, ਠੀਕ ਹੈ, ਕਿ ਸਾਨੂੰ ਭਾਈ ਕਿਤਾਬਾਂ ਦਵਾਓ ਪੰਤਾਲੀ ਪਰਸੈਂਟ ਡਿਸਕਾਊਂਟ ਤੇ। ਜੇਕਰ ਸਕੂਲ ਕਹਿੰਦਾ ਹੈ ਕਿ ਇਹ ਝੂਠ ਬੋਲਦੇ ਨੇ, ਸਾਨੂੰ ਨਾਲ ਲੈ ਜਾਓ, ਅਸੀਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ। ਲਾਈਵ ਕਰਨ ਨੂੰ ਮੌਕੇ ਤੇ ਦੋਹਾਂ ਦੀ ਗੱਲਬਾਤ ਕਰ ਲਓ, ਸ਼ਹਿਰ ਦੇ ਪਤਵੰਤੇ ਸੱਜਣ ਸੱਦ ਲਓ, ਪੱਤਰਕਾਰਾਂ ਸਾਹਮਣੇ ਕਰ ਲਓ। ਜੇ ਅਸੀਂ ਝੂਠੇ ਹੋਈਏ ਤਾਂ ਸਾਨੂੰ ਜਿਵੇਂ ਮਰਜ਼ੀ ਸਜ਼ਾ ਦੇ ਲਓ। ਜੇ ਉਹ ਹੈ ਉਹ ਆਣਗੇ ਹੀ ਨਹੀਂ ਹੈ, ਸੌ ਪਰਸੈਂਟ ਕਲੀਅਰ ਹੈ। ਮੇਰੀ ਤਾਂ ਇੱਕੋ ਵਾਰੀ ਬੇਨਤੀ ਹੈ ਵੀ ਤੁਹਾਡਾ ਕਮਿਸ਼ਨਰ ਨਾਲ ਕੁਝ ਨਹੀਂ ਬਣਨਾ ਕਿਤਾਬਾਂ 'ਚੋਂ, ਤੁਸੀਂ ਕਿਰਪਾ।